ਪੰਜਾਬ ਦੇ ਜਲੰਧਰ ਸ਼ਹਿਰ ਵਿੱਚ ਆਪਾਂ ਬੀਤੇ ਦਿਨੀਂ ਵੇਖਿਆ, ਜਿੱਥੇ ਇੱਕ ਲੜਕੀ ਨਾਲ ਇੱਕ ਵੱਡੀ ਉਮਰ ਦੇ ਵਿਅਕਤੀ ਨੇ ਗਲਤ ਕੰਮ ਕੀਤਾ, ਜੋ ਉਸ ਦੀ ਬੇਟੀ ਦੀ ਸਹੇਲੀ ਸੀ। ਆਪਾਂ ਸਾਰੇ ਜਾਣਦੇ ਹਾਂ, ਅੱਗੇ ਕੁਝ ਸਮਾਂ ਪਹਿਲਾਂ ਹਰਵੀਰ ਨਾਲ ਵੀ ਇੱਕ ਵਿਅਕਤੀ ਵੱਲੋਂ ਇਹ ਗਲਤ ਹਰਕਤਾਂ ਕੀਤੀਆਂ ਗਈਆਂ ਸੀ ਤੇ ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਵੀ ਆਵਾਜ਼ ਬੁਲੰਦ ਕੀਤੀ ਸੀ, ਕਿਉਂਕਿ ਪੰਜਾਬ ਦੇ ਲੋਕਾਂ ਦੇ ਮਨ ਵਿੱਚ ਬੜਾ ਗੁੱਸਾ। ਉਸ ਨਿੱਕੀ ਬੱਚੀ ਦਾ ਕੀ ਕਸੂਰ ਸੀ ਜਿਸ ਨਾਲ ਇਹ ਹਾਦਸਾ ਹੋਇਆ? ਉਹ ਮਾਸੂਮ, ਹਲੇ ਤਾਂ ਉਸ ਦੀ ਨਿਆਣੀ ਉਮਰ ਸੀ, ਉਸ ਨੂੰ ਤਾਂ ਕੁਝ ਸਮਝ ਵੀ ਨਹੀਂ ਸੀ। ਹੱਸਣ ਖੇਡਣ ਦੀ ਉਮਰ ਵਿੱਚ ਉਸ ਜਿਹੜੇ ਬੰਦੇ ਨੇ ਇਹ ਘਟੀਆ ਕਰਤੂਤ ਕੀਤੀ ਆ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰੇ ਲੋਕ ਹੀ ਇਹ ਮੰਗ ਕਰਦੇ ਨੇ ਕਿ ਉਸ ਵਿਅਕਤੀ ਨੂੰ ਅਜਿਹੀ ਸਜ਼ਾ ਮਿਲਣੀ ਚਾਹੀਦੀ ਆ, ਤਾਂ ਜੋ ਅੱਗੇ ਤੋਂ ਕੋਈ ਅਜਿਹਾ ਕਰਨ ਵੇਲੇ ਸੋਚੇ। ਉਸ ਵਿਅਕਤੀ ਦੀ ਤਾਂ ਅਜਿਹੀ ਸੋਚ ਸੀ, ਜਦੋਂ ਘਰ ਵਾਲੇ ਪੁੱਛਣ ਆਏ ਕਿ ਸਾਡੀ ਬੱਚੀ ਇੱਥੇ ਆ, ਤਾਂ ਉਸ ਵਿਅਕਤੀ ਨੇ ਸਾਫ਼ ਸ਼ਬਦਾਂ ਵਿੱਚ ਜਵਾਬ ਦੇ ਦਿੱਤਾ ਕਿ ਇੱਥੇ ਕੋਈ ਲੜਕੀ ਨਹੀਂ ਆਈ, ਨਾ ਹੀ ਮੇਰੀ ਬੇਟੀ ਕਿਸੇ ਦੇ ਘਰ ਗਈ ਆ, ਨਾ ਹੀ ਮੇਰੀ ਬੇਟੀ ਨੂੰ ਕੋਈ ਮਿਲਣ ਆਇਆ। ਉਹ ਤਾਂ ਜਦੋਂ ਕੈਮਰਿਆਂ ਦੀ ਪੜਤਾਲ ਕਰਨ ਲੱਗੇ, ਵੇਖਣ ਲੱਗੇ ਕਿ ਆਖਿਰਕਾਰ ਬੇਟੀ ਕਿਸ ਦੇ ਘਰ ਗਈ ਆ, ਤਾਂ ਉਹਨਾਂ ਨੂੰ ਜਾਂਦੇ ਸਮੇਂ ਕੈਮਰੇ ਦੀ ਇੱਕ ਫੁਟੇਜ ਦੇ ਵਿੱਚ ਪਤਾ ਲੱਗਾ ਕਿ ਸਾਡੀ ਬੇਟੀ ਇਸ ਘਰ ਵਿੱਚ ਗਈ, ਪਰ ਬਾਅਦ ਵਿੱਚ ਵਾਪਸ ਨਹੀਂ ਆਈ। ਕਾਫੀ ਰੌਲੇ ਤੋਂ ਬਾਅਦ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ, ਪੁਲਿਸ ਆਈ ਤਾਂ ਤਫਤੀਸ਼ ਹੋਈ, ਤਾਂ ਬਾਥਰੂਮ ਦੇ ਵਿੱਚ ਬੱਚੀ ਉਹ ਜਿਹੜੀ ਸੀ, ਉਹ ਅਜਿਹੀ ਹਾਲਤ ਵਿੱਚ ਮਿਲੀ ਕਿ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅਜਿਹੀ ਘਟੀਆ ਕਰਤੂਤ ਸੀ। ਪੰਜਾਬ ਦੇ ਲੋਕ ਗੁੱਸੇ ਨਾਲ ਭਰੇ ਪੀਤੇ ਪਏ ਆ। ਉਸ ਸਮੇਂ ਕਾਫੀ ਹੰਗਾਮਾ ਹੋਇਆ, ਕਾਫੀ ਲੋਕਾਂ ਨੇ ਜੋ ਕਾਫੀ ਰੋਸ ਜਤਾਇਆ। ਆਪਾਂ ਵੇਖਿਆ ਵੀ ਕਿ ਕਿਸ ਤਰ੍ਹਾਂ ਲੋਕਾਂ ਨੇ ਉਸ ਵਿਅਕਤੀ ਨਾਲ ਸਲੂਕ ਕੀਤਾ, ਉਸ ਵਿਅਕਤੀ ਦੀ ਦੁਰਦਸ਼ਾ ਕੀਤੀ ਜਿਸ ਨੇ ਅਜਿਹਾ ਕੰਮ ਕੀਤਾ ਸੀ। ਅਜਿਹੇ ਘਟੀਆ ਕਿਸਮ ਵਾਲੇ ਲੋਕ, ਜਿਨ੍ਹਾਂ ਦੀ ਸੋਚ ਸਿਰਫ ਇੱਥੋਂ ਤੱਕ ਸੀਮਤ ਆ, ਅਜਿਹੇ ਲੋਕਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ। ਸਾਰੇ ਇਹੀ ਕਹਿ ਰਹੇ ਆ ਕਿ ਇਸ ਵਿਅਕਤੀ ਨੂੰ ਅਜਿਹੀ ਸਜ਼ਾ ਮਿਲਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਅੱਗੇ ਸਭ ਯਾਦ ਰੱਖਣ, ਅਜਿਹਾ ਕਰਨ ਬਾਰੇ ਕੋਈ ਸੋਚੇ ਨਾ। ਅਜਿਹੀ ਘਟੀਆ ਕਰਤੂਤ ਕਰਨ ਬਾਰੇ ਪਹਿਲਾਂ ਵਿਅਕਤੀ 100 ਵਾਰ ਸੋਚੇ ਕਿ ਜੇ ਮੈਂ ਕੁਝ ਗਲਤ ਕੀਤਾ ਤਾਂ ਲੋਕ ਮੇਰਾ ਕੀ ਹਸ਼ਰ ਕਰਨਗੇ, ਲੋਕ ਆ ਜਿਹੜੇ ਉਹ ਕਿਹੋ ਜਿਹੀ ਸਜ਼ਾ ਦੇਣਗੇ, ਕਾਨੂੰਨ ਕਿਹੋ ਜਿਹੀ ਸਜ਼ਾ ਦੇਊਗਾ। ਅਜਿਹੇ ਲੋਕਾਂ ਦਾ ਕੀ ਹਾਲ ਹੋਣਾ ਚਾਹੀਦਾ, ਕਮੈਂਟਾਂ ਵਿੱਚ ਜ਼ਰੂਰ ਲਿਖੋ।